ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਦੱਲੂਵਾਲੇ ਦੇ ਵਿੱਚ, ਤੇ ਇਹ ਮਾੜੀ ਮੁਸਤਫਾ ਦਾ ਗਵੰਡੀ ਪਿੰਡ ਆ। ਮਾੜੀ ਮੁਸਤਫਾ ਤੋਂ ਜਦੋਂ ਤੁਸੀਂ ਦੱਲੂਵਾਲੇ ਪਿੰਡ ਦੇ ਵਿੱਚ ਐਂਟਰੀ ਕਰੋਗੇ ਤਾਂ ਕਰਦਿਆਂ ਸਾਰ ਤੁਹਾਨੂੰ ਵਾਟਰ ਬਾਕਸ ਵਾਲੀ ਟੈਂਕੀ ਦਿਸੂਗੀ ਮਿੱਤਰੋ, ਤੇ ਵਾਟਰ ਬਾਕਸ ਵਾਲੀ ਟੈਂਕੀ ਦੇ ਬਿਲਕੁਲ ਥੱਲੇ ਨਾਲ ਹੀ ਵਾਟਰ ਬਾਕਸ ਵਾਲੀ ਟੈਂਕੀ ਦੇ ਬਾਹਰ ਖੇਤਾਂ ਵਾਲੇ ਪਾਸੇ, ਟੈਂਕੀ ਵਾਲੇ ਪਾਸੇ ਹੀ ਬਾਈ ਹੁਣਾਂ ਦੀਆਂ ਦੋ ਕੋਠੀਆਂ ਵਾ ਮਿੱਤਰੋ। ਉਹਨਾਂ ਘਰਾਂ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਘਰੇਲੂ ਪਰਿਵਾਰ ਆ, ਪਰ ਸ਼ੌਂਕ ਪਸ਼ੂ ਪਾਲਣ ਦਾ ਜਿਹੜਾ ਉਹ ਸਿਖਰਾਂ ਦੇ ਉੱਤੇ ਆ ਮਿੱਤਰੋ। ਇਸ ਘਰ ਦੇ ਵਿੱਚ ਵੀ ਬਾਕਮਾਲ ਜਾਨਵਰ ਖੜੇ ਹੋਏ ਆ। ਅੱਜ ਉਹਨਾਂ ਜਾਨਵਰਾਂ ਦੇ ਵਿੱਚੋਂ ਇੱਕ ਆਪਦੀਆਂ ਘਰੇਲੂ ਜਿਹੜੀਆਂ ਮੁਸ਼ਕਲਾਂ ਨੂੰ ਦੇਖਦਿਆਂ ਹੋਇਆਂ ਇੱਕ ਮੈਂਹ ਵਿਕਾਊ ਲਾਈ ਆ ਬਾਈ ਹੁਣਾਂ ਨੇ। ਕੀ ਇਹਦੀ ਡਿਟੇਲ ਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੇ ਦੁੱਧ ਦਾ ਰਿਕਾਰਡ ਆ, ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਆਓ ਪਹਿਲਾਂ ਇਹਦੀ ਜਾਣਕਾਰੀ ਲੈਂਦੇ ਆ, ਫਿਰ ਇਹਨੂੰ ਆਪਾਂ ਤੋਰ ਫੇਰ ਕੇ ਵੇਹਣੇ। ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਜੀ।
ਸਿਹਤਾਂ ਤੇ ਪਰਿਵਾਰ?
ਵਧੀਆ ਜੀ ਸਾਰਾ।
ਚੜ੍ਹਦੀ ਕਲਾ ਜੀ ਸਾਰੇ?
ਹਾਂਜੀ।
ਅੱਛਾ, ਨਾਮ ਦੱਸ ਦਈਏ ਵੀਰੇ ਕਰਾਂ ਦੇ ਆਪਣਾ।
ਨਾਮ ਹੈਗਾ ਜੀ ਸਤਨਾਮ ਸਿੰਘ ਦੇ ਘਰੇ ਆ ਮੱਝ ਖੜੀ ਜੀ।
ਜੀ ਜੀ ਜੀ,
ਆਪਣਾ ਘਰ ਵਾਟਰ ਬਾਕਸ ਵਾਲੀ ਟੈਂਕੀ ਦੇ ਜਮਾਂ ਨਾਲ ਆ ਜੀ।
ਠੀਕ ਹੈ ਬਾਈ।
ਬਾਘਾ ਪੁਰਾਣਾ ਆਪਾਂ ਨੂੰ ਤਹਿਸੀਲ ਪੈਂਦੀ ਆ ਤੇ ਪਿੰਡ ਹੈਗਾ ਜੀ ਦੱਲੂ ਵਾਲਾ।
ਦੱਲੂ ਵਾਲਾ ਤੇ ਨੇੜੇ ਮਾੜੀ ਮੁਸਤਫਾ ਆ ਗਿਆ ਹਨਾ ਬਾਈ।
ਹਾਂਜੀ ਹਾਂਜੀ।
ਹੋਰ ਗਵਾਂਢ ਵਾਲਾ ਪਿੰਡ ਚੌਧਰੀ ਵਾਲਾ ਵੀ ਨੇੜੇ ਹੀ ਆ ਹਨਾ।
ਚੌਧਰੀ ਵਾਲਾ ਵੀ ਨੇੜੇ ਹੈ ਜੀ।
ਠੀਕ ਹੈ ਵੀਰੇ, ਠੀਕ ਆ। ਅੱਛਾ ਵੱਡੇ ਬਾਈ, ਜਿਹੜੀ ਆਪਾਂ ਮੈਂਹ ਵੇਚਣੀ ਆ ਵੱਡੇ ਬਾਈ, ਇਹ ਕਿਹੜਾ ਸੂਆ ਸੂੰਦੀ ਆ ਐਤਕੀ ਬਾਈ?
ਇਹ ਬਈ ਐਤਕੀ ਤੀਜਾ ਸੂਆ ਸੂਣਾ ਇਹਨੇ।
ਤੀਜਾ ਸੂਆ ਇਹਨੇ ਸੂਣਾ ਵਾ।
ਹਾਂਜੀ।
ਕਿੰਨੇ ਦਿਨ ਬਾਕੀ ਆ ਇਹਦੇ ਹਜੇ ਸੂਣ ਦੇ ਵਿੱਚ ਬਾਈ?
ਇਹਦੇ 4-5 ਦਿਨ ਬਾਕੀ ਹੈ ਜੀ।
4-5 ਦਿਨ ਬਾਕੀ ਆ ਹਜੇ।
ਹਾਂਜੀ।
ਕਿੰਨਾ ਦੁੱਧ ਪਿਛਲੇ ਸੂਏ ਚੋਲਿਆ ਸੀ ਵੀਰੇ ਆਪਾਂ ਇਹਦੇ ਥੱਲੋਂ?
ਪਿਛਲੇ ਸੂਏ 13 ਲੀਟਰ ਚੋਇਆ ਸੀਗਾ ਜੀ।
13 ਲੀਟਰ ਦੁੱਧ ਦੂਜੇ ਸੂਏ ਆਪਾਂ ਇਹਦੇ ਥੱਲੋਂ ਚੋਇਆ ਹੋਇਆ ਹੈ।
ਹਾਂਜੀ।
ਐਤਕੀ ਹੁਣ ਇਹਨੇ ਤੀਜਾ ਸੂਆ ਸੂਣਾ। ਕਿਹੜੇ ਸਾਹਣ ਤੋਂ ਕ੍ਰਾਸ ਕਰਾਈ, ਸੀਮਨ ਟੀਕਾ ਕਿਹੜਾ ਭਰਾਇਆ ਹੋਇਆ ਬਾਈ?
ਲੋਕਲ ਹੀ ਸੀਗਾ ਇੱਥੋਂ ਸਾਹਣ।
ਮਤਲਬ ਲੋਕਲ ਸਾਹਣ ਤੋਂ ਹੀ ਗੱਭਣ ਹੈ।
ਹਾਂ।
ਠੀਕ ਹੈ ਬਾਈ। ਅੱਛਾ, ਹੁਣ ਇਹ ਵੇਚਣੀ ਲਾਈ ਆ ਵੀਰੇ, ਫਿਰ ਰੇਟ ਬਾਰੇ ਕੀ ਸੋਚਿਆ ਵਾ?
ਰੇਟ ਵੀਰੇ ਫੋਨ ਤੇ ਕਰਾਂਗੇ।
ਠੀਕ ਹੈ ਵੱਡੇ ਬਾਈ, ਰੇਟ ਫੋਨ ਦੇ ਉੱਤੇ ਹੋਊਗਾ।
ਹਾਂਜੀ।
ਤੋਰੀਂ ਭਰਾ ਖੋਲੀਂ ਮਾੜਾ ਜਿਹਾ ਇਹਨੂੰ। ਲੈ ਵੀ ਮਿੱਤਰੋ, ਤੀਜਾ ਸੂਆ ਇਹਨੇ ਕਰਮ ਵਾਲੀ ਨੇ ਸੂਣਾ ਵਾ। ਸੂਣ ਦੇ ਵਿੱਚ ਹਜੇ ਘੱਟ ਤੋਂ ਘੱਟ ਵੀ ਇਹਨੇ ਮੈਂਹ ਨੇ 8-10 ਦਿਨ ਲੈ ਜਾਣੇ ਆ, ਕਿਉਂਕਿ ਮੈਂਹ ਦੀ ਤਿਆਰੀ ਦੱਸਦੀ ਆ, ਮੈਂਹ ਦੀ ਢਾਂਚਾ ਦੱਸਦਾ, ਮੈਂਹ ਦੀ ਸਰੀਰਕ ਬਣਤਰ ਦੱਸਦੀ ਆ ਕਿ ਹਜੇ ਕਿਸੇ ਵੀ ਪਾਸਿਓਂ ਇਹ ਪੋਲੀ ਨਹੀਂ ਪਈ ਕਰਮ ਵਾਲੀ ਨੇ। ਇਹਨੇ ਬਣਦੀ ਬਣਾਉਂਦੀ ਨੇ ਬਹੁਤ ਸੋਹਣੀ ਜਿਹੜੀ ਥੱਲੋਂ ਤਿਆਰ ਹੋ ਕੇ ਸੂਣਾ ਵਾ ਮਿੱਤਰੋ। ਪੁੜਾ ਪੜਾ ਚੌੜੀ ਚੂੜੀ ਪਿੱਛੋਂ ਬਹੁਤ ਪਈ ਆ ਮੈਂਹ, ਕਿਉਂਕਿ ਮੈਂਹ ਦੱਸ ਦਿੰਦੀ ਹੁੰਦੀ ਆ ਮੈਂਹ ਨੇ ਕੀ ਕਰਨਾ। ਐਤਕੀ ਬਾਈ ਬਾਹਲਾ ਨਹੀਂ ਤਾਂ 14-15 ਕਿਲੋ ਦੁੱਧ ਤਾਂ ਖੁੱਲਾ ਡੁੱਲਾ ਦੇ ਜੂਗੀ। ਜੇ ਤੁਸੀਂ ਟਿਕਾ ਕੇ ਸੇਵਾ ਕਰ ਲਈ ਤੇ ਉਹ ਤੁਹਾਡੇ ਤੇ ਡਿਪੈਂਡ ਹੈ ਵੀ ਤੁਸੀਂ 17 ਚੋਣੇ ਆ ਤੇ ਤੁਸੀਂ 12 ਵਾਲੇ ਰਹਿ ਜਾਣਾ ਵਾ। ਇਹ ਤੁਹਾਡੀ ਸੇਵਾ ਤੇ ਡਿਪੈਂਡ ਹੋਣਾ ਵਾ ਮਿੱਤਰੋ, ਕਿ ਜੇ ਆਪਾਂ ਸਾਂਭੀਏ ਨਾ ਫਿਰ ਤਾਂ ਇਹਨੇ ਕੁਛ ਨਹੀਂ ਦੇਣਾ ਬਈ। ਜੇ ਪੱਠੇ ਪਾਏ ਤੇ ਜੇ ਰੂਹ ਨਾਲ ਸਾਂਭੀ ਫਿਰ ਜਿੰਨਾ ਮਰਜ਼ੀ ਚੋ ਲਿਆ ਜੇ, ਕਿਉਂਕਿ ਕਾਗਜ਼ੀ ਚਮੜੀ ਦੇ ਵਿੱਚ ਮੈਂਹ ਆ ਜਮਾਂ। ਮੈਂਹ ਦੀ ਬਰੀਕੀ ਆ ਜਿਹੜੀ ਉਹ ਹਰ ਪੱਖ ਤੋਂ ਦੁੱਧ ਵਾਲੀ ਬਣਦੇ ਵੀਰੇ, ਬਸ ਕੋਈ ਗੱਲ ਨਹੀਂ। ਸੋਹਣੀ ਸੁਨੱਖੀ ਮੈਂਹ ਆ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਲੇਵੇ ਭਾਂਡੇ ਵੱਲੋਂ ਵੀ ਖਰੀ ਆ, ਇਹ ਨਹੀਂ ਹੈਗਾ ਕੱਲਾ ਲੇਵਾ ਤੁਹਾਨੂੰ ਗਾਂਹ ਨੂੰ ਦਿਖਾਉਂਦੀ ਹੋਊਗੀ। ਜਿਵੇਂ ਜਿਵੇਂ ਤੁਸੀਂ ਇਹਦੇ ਲਿਬਾਸ ਨੂੰ, ਇਹਦੇ ਲੇਵੇ ਨੂੰ ਨਿਗਾਹ ਮਾਰੋਗੇ, ਉਵੇਂ ਉਵੇਂ ਅੱਗੋਂ ਧੁੰਨੀ ਵਾਲੇ ਪਾਸੋਂ ਲੈ ਕੇ ਲੇਵਾ ਸੂਲ ਵਾਲੇ ਪਾਸੇ ਨੂੰ ਵੱਧਦਾ ਫੁੱਲਦਾ ਹੀ ਆ।
ਪੂਰੀ ਸੋਹਣੀ ਸੁਨੱਖੀ ਮੈਂਹ ਆ ਮਿੱਤਰੋ, ਘਰੇ ਰੱਖਣ ਵਾਲੇ ਭਰਾ ਦੇ ਲਈ ਪੂਰੀ ਲਾਹੇਵੰਦ ਚੀਜ਼ ਆ, ਕਿਉਂਕਿ ਦੁੱਧ ਵਾਲੀ ਪੱਖ ਨੂੰ ਮੈਂਹ ਨੂੰ ਕਰੈਕਟਰ ਲੱਗੇ ਹੋਏ ਆ, ਹਰ ਪੱਖ ਤੋਂ ਮੈਂਹ ਮਜ਼ਬੂਤ ਬੜੀ ਆ ਮਿੱਤਰੋ। ਕਿ ਸਰੀਰਕ ਪੱਖ ਆ ਜਿਹੜਾ, ਜੇ ਉਹ ਪਾਸੇ ਨੂੰ ਜਾਂਦੇ ਆ ਤੁਸੀਂ ਤਾਂ ਵੀ ਮਜ਼ਬੂਤੀ ਬੜੀ ਚੰਗੀ ਆ, ਜੇ ਲੇਵੇ ਵਾਲੇ ਪੱਖ ਨੂੰ ਦੇਖਦੇ ਆ ਤਾਂ ਵੀ ਮਜ਼ਬੂਤੀ ਬੜੀ ਚੰਗੀ ਆ ਮਿੱਤਰੋ। ਤੇ ਮੈਂਹ ਦਾ ਲੇਵਾ ਵੀ ਜਿਹੜਾ ਫਿਕਸ ਆਰਡਰ ਦੀ ਆ, ਪੱਟਾਂ ਦੇ ਸੰਨ੍ਹ ਵਾਲਾ ਲੇਵਾ ਕਰਮਾਂ ਵਾਲੀ ਨੂੰ ਰੱਖਿਆ ਹੋਇਆ। ਕੱਦ ਬਾਡੀ ਦੀ ਵੀ ਮੈਂਹ ਸੋਹਣੀ ਸੁਨੱਖੀ ਆ, ਉੱਚੀ ਲੰਮੀ ਆ, ਕੋਈ ਛੋਟੀ ਮੰਨ ਕੇ ਮੈਂਹ ਦੇ ਆਇਓ ਨਾ। ਛੋਟੀ ਉਹ ਹੁੰਦੀ ਆ ਜਿਹੜੀ ਨਾਲ ਖੜੀ ਆ, ਇਹ ਵੱਡੀ ਆ ਮਿੱਤਰੋ। ਇਹ ਗੱਲ ਦਾ ਨੋਟ ਪੂਰਾ ਰੱਖਿਆ ਜੇ, ਕਿਉਂਕਿ ਛੋਟੀ ਤੇ ਵੱਡੀ ਦੇ ਵਿੱਚ ਫਰਕ ਬਹੁਤ ਹੁੰਦਾ, ਪਰ ਕਈ ਵਾਰੀ ਛੋਟੀ ਚੀਜ਼ ਵੱਡ ਧਮਾਲਾ ਪਾ ਜਾਂਦੀ ਹੁੰਦੀ, ਇਹ ਵੀ ਗੱਲ ਨਾਲ ਹੁੰਦੀ ਆ। ਕੱਦ ਦੇ ਅੰਦਾਜ਼ੇ ਨਹੀਂ ਲਾਉਣੇ ਚਾਹੀਦੇ, ਅੰਦਾਜ਼ੇ ਪਸ਼ੂ ਦੇ ਕਰੈਕਟਰ ਦੇ ਲਾਉਣੇ ਚਾਹੀਦੇ ਆ, ਅੰਦਾਜ਼ੇ ਪਸ਼ੂ ਦੀ ਬਿਊਟੀ ਦੇ ਬਰੀਡ ਦੇ ਲਾਉਣੇ ਚਾਹੀਦੇ ਆ। ਨੰਬਰ ਬਾਈ ਦਾ ਆਪਾਂ ਨੋਟ ਕਰ ਲੈਂਦੇ ਆ। ਵੀਰੇ ਨੰਬਰ ਦੱਸੀ ਬਾਈ ਕਿੰਨਾ ਆਪਣਾ?
ਨੰਬਰ ਵੀਰੇ 94633 44116।
ਜੀ। 94633 44116।
ਇੱਕ ਨੰਬਰ ਹੋਰ ਲਿਖ ਲਓ ਜੀ।
ਜੀ।
99683 49816।
99683 49816।
49816। ਹਾਂਜੀ।
ਇੱਕ ਵਾਰੀ ਦੋਵੇਂ ਨੰਬਰ ਰਿਪੀਟ ਫੇਰ ਕਰ ਦੀਂ ਵੀਰੇ।
94633 44116।
ਜੀ।
ਦੂਜਾ ਨੰਬਰ 99683 49816।
ਜੀ, ਇਹਨਾਂ ਨੰਬਰਾਂ ਤੇ ਕਰ ਲਿਓ ਬਾਈ ਹੁਣਾਂ ਦੇ ਨਾਲ ਮਿੱਤਰੋ ਰਾਬਤਾ ਕਾਇਮ। ਪਿੰਡ ਦੱਲੂ ਵਾਲਾ, ਜ਼ਿਲ੍ਹਾ ਮੋਗਾ, ਨੇੜੇ ਪਿੰਡ ਮਾੜੀ ਮੁਸਤਫਾ ਤੇ ਚੌਧਰੀ ਵਾਲਾ, ਇਹ ਇਸ ਪਿੰਡ ਦੇ ਗਵਾਂਢੀ ਪਿੰਡ ਆ। ਤੇ ਜਾਨਵਰ ਦਿਖਾਤਾ ਤੁਹਾਨੂੰ ਮੈਂ ਮਿੱਤਰੋ ਪੂਰਾ ਐਂਡਾ ਵੇਚਣਾ ਚੰਗੀ ਕੀਮਤ ਤੇ ਗੱਭਰੂ ਦੀ ਹੈਂਡਾ।